TARN Taran police ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ, ਜਦੋਂ ਗੁਪਤ ਸੂਚਨਾ ਦੇ ਆਧਾਰ ਤੇ ਗੋਇੰਦਵਾਲ ਸਾਹਿਬ ਵਿਖੇ ਨਾਕਾਬੰਦੀ ਦੌਰਾਨ 5 ਮੈਂਬਰੀ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਸਬੰਧੀ TARN Taran ਦੇ ਐਸਐਸਪੀ ਦਰਸ਼ਨ ਸਿੰਘ ਮਾਨ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਇਹ ਗੈਂਗਸਟਰ ਪਿਛਲੇ ਲੰਬੇ ਸਮੇਂ ਤੋਂ TARN Taran ਜ਼ਿਲ੍ਹੇ 'ਚ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ। ਇਹਨਾਂ ਨੂੰ ਗੋਇੰਦਵਾਲ ਸਾਹਿਬ ਦੇ ਬਾਹਰ ਨਾਕਾਬੰਦੀ ਦੌਰਾਨ ਇੱਕ ਦੇਸੀ ਪਿਸਤੌਲ, ਜਿੰਦਾ ਕਾਰਤੂਸ, ਤੇਜ਼ਧਾਰ ਹਥਿਆਰ, 10 ਮੋਟਰਸਾਈਕਲ ਤੇ 40,000 ਦੀ ਨਕਦੀ ਸਮੇਤ ਗ੍ਰਿਫਤਾਰ ਕੀਤਾ ਗਿਆ। ਇਹਨਾਂ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇੱਕ ਲੁੱਟਾਂ ਖੋਹਾਂ ਕਰਨ ਵਾਲਾ ਗੈਂਗ, ਪੰਜ ਬੰਦੇ ਨੇ, ਇੱਕ ਇਹਨਾਂ ਚੋਂ ਫਰਾਰ ਹੋ ਗਿਆ। ਕੱਲ੍ਹ ਭਰੋਵਾਲ ਪਿੰਡ ਹੈ ਗੋਇੰਦਵਾਲ ਸਾਹਿਬ ਥਾਣੇ ਦੇ ਵਿੱਚ, ਉੱਥੋਂ ਐਸਐਚਓ ਗੋਇੰਦਵਾਲ ਤੇ ਇੰਸਪੈਕਟਰ ਸੀਆਈ ਦੇ ਅਗਵਾਈ 'ਚ ਉੱਥੇ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ, ਰੇਡ ਕੀਤਾ। ਇਹਨਾਂ ਤੋਂ ਹੁਣ ਤੱਕ ਇੱਕ ਪਿਸਤੌਲ ਮਿਲਿਆ ਹੈ, ਪਿਸਟਲ, then 40,000 ਰੁਪਏ ਦੀ ਨਗਦੀ ਤੇ 10 ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋ ਚੁੱਕੇ ਨੇ। ਸਪਲੈਂਡਰ ਗੈਂਗ ਦੇ ਨਾਮ ਜਿਹੜੇ ਤੁਹਾਡੀਆਂ ਰੋਜ਼ ਆ ਰਹੀਆਂ ਸੀ ਕਿ ਸਪਲੈਂਡਰ ਗੈਂਗ ਉਹ ਇਹ ਖੋਹ ਕੇ ਲੈ ਗਿਆ, ਉਹ ਖੋਹ ਕੇ ਲੈ ਗਿਆ, ਉਹ ਇਹ ਸਾਰੇ ਰਿਕਵਰ ਹੋ ਚੁੱਕੇ ਨੇ। ਟੋਟਲੀ 27 ਵਾਰਦਾਤਾਂ ਮੰਨ ਚੁੱਕੇ ਨੇ, ਜਿਨ੍ਹਾਂ ਚੋਂ 12 ਰਿਪੋਰਟਡ ਨੇ। ਇਹਨਾਂ ਚੋਂ 3-4 ਬੰਦੇ ਜਿਹੜੇ ਹੈਗੇ, ਉਹਨਾਂ ਦੇ ਪਹਿਲਾਂ ਵੀ ਲੁੱਟਾਂ ਖੋਹਾਂ ਦੇ ਪਰਚੇ ਦਰਜ।
ਸਰ, ਇਸ ਤੋਂ ਇਲਾਵਾ ਹੋਰ ਕੋਈ ਬਰਾਮਦ ਕੀਤੀ ਹੋਵੇ?
ਇਹ ਹੁਣ ਅਸੀਂ ਕੱਲ੍ਹ ਇਹ ਰਾਤ ਫੜੇ ਨੇ, ਪਰਚਾ ਦਿੱਤਾ। ਅੱਜ ਇਹਨਾਂ ਦੀ ਹੁਣ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਰਿਮਾਂਡ ਲੈ ਕੇ, ਉਹ ਜੋ ਵੀ ਹੋਊਗਾ ਫਰਦਰ ਤੁਹਾਨੂੰ ਡਿਟੇਲ ਦੱਸ ਦਿੱਤੀ ਜਾਊ।